ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਸ਼ੁਰੂਆਤ ਕਰ ਰਹੇ ਹਾਂ ਆਪਾਂ ਗੱਡੀ ਦੇ ਵਿੱਚ ਬੈਠ ਕੇ, ਕੰਮ ਧੰਦੇ ਨਿਬੇੜ ਕੇ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗੇ ਤੇ ਆਪਣੇ ਦੋ ਤਿੰਨ ਬੰਦੇ ਬਿਮਾਰ ਹੋਏ ਪਏ ਆ, ਤਾਂ ਉਹਦੇ ਕਰਕੇ ਕਾਫੀ ਕੰਮ ਉਲਝੇ ਪਏ ਸੀ।
ਹੂੰ ਹੋਰ
ਤਾਂ ਬੁਟੀਕ ਤੇ ਆ ਕੇ
ਕੰਮ ਦੇ ਨਾਲ ਨਾਲ ਵਲੌਗਿੰਗ ਕੰਟੀਨਿਊ ਕਰਨੀ ਬਹੁਤ ਔਖੀ ਹੈ,
ਬਹੁਤ ਔਖੀ ਆ, ਬਹੁਤ ਔਖਾ ਕੰਮ ਆ।
ਬਟ ਸਟਰਗਲ ਜਾਰੀ ਹੈ।
ਹਾਂ, ਸਟਰਗਲ is real, ਇਹ ਰੀਅਲ ਸਟਰਗਲ ਆ ਵੈਸੇ ਵੀ। ਲੈ ਮੈਨੂੰ ਯਾਦ ਆਇਆ, ਸੂਟ ਸੀਗਾ ਇੱਕ, ਭੁੱਲ ਗਈ ਚੱਕਣਾ। ਚਲੋ ਕੋਈ ਗੱਲ ਨਹੀਂ, ਬਾਅਦ ਚੋਂ ਕਰ ਜੂੰਗੀ ਇਹ ਤਾਂ ਮੈਂ ਆ ਕੇ ਕੰਮ। ਤੇ ਹੁਣ ਆਪਾਂ ਚੱਲੇ ਆ ਮਾਰਕੀਟ ਤੇ, ਕਿਉਂਕਿ ਕੰਮ ਆਪਣੇ ਡਾਈ ਵਗੈਰਾ ਦੇ ਰਹਿੰਦੇ ਸੀਗੇ ਤੇ ਲਾਈਨਿੰਗਾਂ ਵਗੈਰਾ ਦਾ ਕੰਮ ਰਹਿੰਦਾ ਸੀ, ਤਾਂ ਸੋਚਿਆ ਵੀ ਉਹ ਮੈਂ ਕਿਹਾ ਰਿੱਕੀ ਤੁਸੀਂ ਮੇਰੇ ਨਾਲ ਚੱਲਿਓ, ਕਿਉਂਕਿ ਠੰਡ ਬਹੁਤ ਆ ਤੇ ਜੁਝਾਰ ਨੂੰ ਆਪਾਂ ਸਵਾ ਕੇ, ਕਿਉਂਕਿ ਜਿੰਨਾ ਟਾਈਮ ਜੁਝਾਰ ਸੌਂਦਾ ਨਹੀਂ ਅਸੀਂ ਕੰਮ ਕਰਨ ਨਹੀਂ ਜਾ ਸਕਦੇ।
ਹੂੰ
ਉਹ ਜਦੋਂ ਵੀ ਉਹਨੇ ਸੌਣਾ ਹੁੰਦਾ ਪੂਰੀ ਰਿਹਾੜ ਕਰਕੇ ਸੌਣਾ ਹੁੰਦਾ, ਫਿਰ ਸਾਨੂੰ ਐਂ ਹੁੰਦਾ ਵੀ ਬਾਅਦ ਚ ਪਿੱਛੋਂ ਫੋਨ ਆ ਜਾਊਗਾ, ਕੰਮ ਵੀ ਰਹਿ ਜਾਣਗੇ। ਹੁਣ ਇੱਕ ਵਾਰੀ ਉਹਨੂੰ ਸਵਾਤਾ ਤਾਂ ਉਹ ਘੰਟਾ ਦੋ ਘੰਟੇ ਆਰਾਮ ਨਾਲ ਸੋ ਜਾਊਗਾ, ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਤੇ ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ ਇੱਥੇ ਵੀ, ਸਾਨੂੰ ਕਾਫੀ ਟਾਈਮ ਲੱਗ ਜਾਂਦਾ। ਇੱਕ ਅਸੀਂ ਆ ਗਏ ਬਾਹਰ-ਬਾਹਰ ਹੰਡਿਆਇਆ ਰੋਡ ਤੇ, ਜਿਹੜਾ ਬਾਜ਼ਾਰ ਆ ਉਹ ਸਾਡੇ ਤੋਂ ਕਾਫੀ ਜ਼ਿਆਦਾ ਅੱਗੇ ਰਹਿ ਜਾਂਦਾ, ਵਿੱਚ ਕਚਹਿਰੀਆਂ ਕਰਕੇ ਟ੍ਰੈਫਿਕ ਹੋ ਜਾਂਦੀ ਆ, ਠੀਕ ਹੈ। ਫਿਰ ਵਿੱਚ ਜਦੋਂ ਬਾਜ਼ਾਰ ਦੇ ਵਿੱਚ ਜਾਂਦੇ, ਕੇਸੀ ਰੋਡ ਤੇ ਵੀ ਹੋ ਜਾਂਦੀ ਆ, ਉੱਧਰ ਸਦਰ ਬਾਜ਼ਾਰ ਕੰਨੀ ਵੀ ਕਾਫੀ ਟ੍ਰੈਫਿਕ ਹੋ ਜਾਂਦੀ ਆ, ਤਾਂ ਸਾਨੂੰ ਐਂ ਟਾਈਮ ਲੰਘਦੇ ਲੰਘਦੇ ਬਹੁਤ ਟਾਈਮ ਲੱਗ ਜਾਂਦਾ ਬਸ। ਇਹ ਵੀ ਸਾਨੂੰ ਵੱਡੀ ਪ੍ਰੋਬਲਮ ਆਉਂਦੀ ਆ। ਚਲੋ ਜਾਂਦੇ ਆ, ਕੋਈ ਗੱਲ ਨਹੀਂ।
ਹੋਰ
ਤੇ ਬਾਕੀ ਤੁਹਾਡੇ ਨਾਲ ਅੱਜ ਦਾ ਬਲੌਗ ਜਿਹੜਾ ਸੀਗਾ ਮੇਨ, ਮੈਂ ਇਹ ਸੋਚਿਆ ਸੀਗਾ ਫਿਰ ਇੱਕ ਲੋਹੜੀ ਦੇ ਫੰਕਸ਼ਨ ਆ ਰਹੇ ਆ ਤੇ ਵਿਆਹ ਆ ਰਹੇ ਆ, ਹਨਾ।
ਹੂੰ
ਜਿਵੇਂ ਹੁਣ ਪੋਹ ਲੰਘ ਗਿਆ ਤਾਂ ਹੁਣ ਵਿਆਹ ਸਟਾਰਟ ਹੋ ਜਾਣਗੇ, ਲੋਹੜੀ ਦੇ ਫੰਕਸ਼ਨ ਤੁਹਾਨੂੰ ਪਤਾ ਸਾਰਿਆਂ ਨੂੰ ਸਟਾਰਟ ਹੋ ਗਏ।
ਹੂੰ
ਤਾਂ ਕਾਫੀ ਸਾਰੀਆਂ ਕੁੜੀਆਂ ਕਹਿੰਦੀਆਂ ਹੁੰਦੀਆਂ ਦੀਦੀ ਗਲੋਇੰਗ ਸਕਿਨ ਲਈ ਦੱਸ ਦਿਓ, ਕਾਫੀ ਪੈਕ ਦੱਸ ਦਿਓ ਸਾਨੂੰ ਗਲੋਇੰਗ ਸਕਿਨ ਲਈ ਵਿੰਟਰ ਦੇ ਵਿੱਚ, ਠੀਕ ਆ, ਜਾਂ ਦੋ ਤਿੰਨ ਦਿਨਾਂ ਦੇ ਵਿੱਚ ਆਪਣੀ ਸਕਿਨ ਵਧੀਆ ਹੋ ਜੇ, ਸੋਹਣੀ ਹੋ ਜੇ, ਠੀਕ ਆ।
ਹੂੰ
ਉਹ ਜਿਹੜੇ ਪੈਕ ਆ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਸੀ ਵੀ ਕਿਹੜਾ ਕਿਹੜਾ ਪੈਕ ਤੁਸੀਂ ਘਰੇ ਬਣਾ ਕੇ ਰੈਮੇਡੀ ਹੈ ਜਿਹੜੀ ਯੂਜ਼ ਕਰ ਸਕਦੇ ਹੋ ਤੇ ਤੁਹਾਡਾ ਫੇਸ ਆ ਜਿਹੜਾ ਉਹ ਗਲੋ ਕਰੇ ਤੇ ਤੁਹਾਡਾ ਫੰਕਸ਼ਨ ਆ ਵਧੀਆ ਲੰਘੇ ਤੇ ਉਸ ਤੋਂ ਬਾਅਦ ਮੇਕਅਪ ਕਰੋ ਤਾਂ ਮੇਕਅਪ ਹੋਰ ਵਧੀਆ ਗਲੋ ਕਰੇ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤਾਂ ਆਪਾਂ ਮਾੜਾ ਜਿਹਾ ਇਧਰੋਂ ਨਿਕਲ ਜਾਈਏ ਟ੍ਰੈਫਿਕ ਜੀ ਵਿੱਚੋਂ, ਫਿਰ ਤੁਹਾਡੇ ਨਾਲ ਆਪਾਂ ਇਹ ਗੱਲਬਾਤ ਆ ਜਿਹੜੀ ਉਹ ਜਾਰੀ ਕਰਦੇ ਹਾਂ। ਤੇ ਬਾਕੀ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਸੱਚ, ਆ ਸਰਦਾਰ ਸਾਹਿਬ ਜੀ ਖੂਨਦਾਨ, ਖੂਨਦਾਨ ਕਹਿੰਦੇ ਮਹਾਦਾਨ, ਰਣਵਿੰਦਰ ਸਿੰਘ ਸਨ ਆਫ ਚਮਕੌਰ ਸਿੰਘ ਖੂਨਦਾਨ ਕਰਕੇ ਆਏ ਨੇ।
ਆਏ ਸਾਨੂੰ
ਚਲੋ ਵਧੀਆ ਗੱਲ ਆ।
ਉਹ ਤੁਹਾਨੂੰ ਵੀਡੀਓ ਲਾ ਦੂੰਗੀ।
ਗਰੁੱਪ ਤੁਸੀਂ ਇੱਕ ਚੀਜ਼ ਦੱਸਾਂ, ਦੇਖੋ ਮੇਰਾ ਗਰੁੱਪ ਵੀ ਬੀ ਪੋਜ਼ੀਟਿਵ ਆ, ਠੀਕ ਆ, ਤੇ ਰਿੱਕੀ ਦਾ ਬਲੱਡ ਗਰੁੱਪ ਵੀ ਬੀ ਪੋਜ਼ੀਟਿਵ ਆ, ਸਾਡਾ ਦੋਨਾਂ ਦਾ ਬਲੱਡ ਗਰੁੱਪ ਸੇਮ ਆ।
ਲੋ ਬਈ ਮਿੱਤਰੋ, ਆਪਾਂ ਆਏ ਸੀਗੇ ਕੰਮ ਕਰਨ, ਇੱਧਰ ਜਾਮ ਕਿੱਡਾ ਵੱਡਾ ਲੱਗਿਆ। ਹੁਣ ਕਿੱਧਰ ਦੀ ਜਾਵਾਂਗੇ ਸੱਜਣਾ?
ਦੇਖਦੇ ਹਾਂ ਹੁਣ ਕਿਸੇ ਹੋਰ ਸਾਈਡ ਤੋਂ ਚੱਲਦੇ ਹਾਂ।
ਚਲੋ ਅੱਜ ਕੋਈ ਨਵਾਂ ਰਾਹ ਲੱਭੋ, ਨਵਾਂ ਰਾਹ ਲੱਭਦੇ ਆ, ਕੋਈ ਹੋਰ ਸਾਈਡ ਤੋਂ ਜਾਂਦੇ ਹਾਂ।
ਤੂੰ ਜਾਣਾ ਕਿੱਥੇ? ਪ੍ਰੀਤੀ ਲਹਿੰਗੇ ਜਾਣਾ ਜਾਣਾ ਨਾ?
ਹਾਂਜੀ, ਮੈਂ ਜਾਣਾ ਪ੍ਰੀਤੀ ਲਹਿੰਗਾ ਹਾਊਸ।
ਚੱਲ ਫਿਰ ਨਵਾਂ ਰਾਹ ਲੱਭ ਲਿਆ ਜਾ।
ਹੂੰ, ਨਵਾਂ ਰਾਹ ਲੱਭ ਲਓ ਬਸ, ਉੱਧਰ ਦੀ ਜਾਂਦੇ ਆ।
ਉਹ ਤਾਂ ਰਾਹ ਵੀ ਜਾਂਦਾ।
ਲੋ ਬਈ, ਆਪਾਂ ਫੇਸ਼ੀਅਲ ਕਰਾ ਕੇ ਬੁਟੀਕ ਤੇ ਪਹੁੰਚ ਗਏ ਆ, ਠੀਕ ਹੈ। ਜੇ ਤੁਸੀਂ ਫੇਸ਼ੀਅਲ ਕਰਾਉਣਾ, ਕਲੀਨਅਪ ਕਰਵਾਉਣਾ, ਤਾਂ ਤੁਸੀਂ ਇਹ ਸੈਲੂਨ ਤੇ ਜਾ ਸਕਦੇ ਹੋ, ਬਰਨਾਲੀ ਹੈ ਇਹ ਕੇ ਸੈਵਨ ਸਟੂਡੀਓ। ਤੇ ਬਾਕੀ ਜੇ ਜੇ ਕੋਈ ਬਈ ਨਹੀਂ ਜਾ ਸਕਦਾ ਕੋਈ ਸੈਲੂਨ ਤੇ, ਹਨਾ, ਆਪਣੇ ਕੋਲ ਕਈ ਵਾਰ ਟਾਈਮ ਹੁੰਦਾ ਘਰੇ, ਤਾਂ ਮੈਂ ਤੁਹਾਨੂੰ ਹੋਮ ਰੈਮੀਡੀਜ਼ ਦੱਸ ਦਿੰਦੀ ਆ, ਠੀਕ ਹੈ। ਉਹ ਹੋਮ ਰੈਮੀਡੀਜ਼ ਤੁਸੀਂ ਆਪਦਾ ਫੋਲੋ ਕਰਕੇ ਘਰੇ ਬਣਾ ਕੇ ਉਹ ਵੀ ਵਧੀਆ ਰਹਿੰਦੀਆਂ, ਤੁਸੀਂ ਉਹ ਵੀ ਕਰ ਸਕਦੇ ਹੋ, ਉਹਦੇ ਨਾਲ ਵੀ ਬੈਸਟ ਰਿਜ਼ਲਟ ਆਉਂਦੇ ਆ। ਕਿਹੜੀ ਕਿਹੜੀ ਬਣਾ ਕੇ ਤੁਸੀਂ ਲਾ ਸਕਦੇ ਹੋ, ਠੀਕ ਹੈ, ਉਹ ਮੈਂ ਸਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਸਕਦੀ ਹਾਂ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਬਣਾ ਕੇ ਲਾ ਸਕਦੇ ਹੋ। ਹੋਮ ਰੈਮੇਡੀ ਜਿਹੜੀ ਵੀ ਤੁਹਾਨੂੰ ਮੈਂ ਦੱਸਣੀ ਆ, ਠੀਕ ਹੈ, ਸਕਿਨ ਬਾਰੇ, ਤਾਂ ਉਹ ਜਿਹੜੀ ਹੈਗੀ ਆ ਫਸਟ ਤੇ ਜਿਹੜੀ ਹੈਗੀ ਆ ਦੋ ਸਪੂਨ ਆ ਜਿਹੜੇ ਉਹ ਤੁਸੀਂ ਕੌਫੀ ਦੇ ਲੈ ਲੈਣੇ ਆ, ਵੱਡੇ ਚਮਚੇ, ਠੀਕ ਹੈ, ਤੇ ਕੌਫੀ ਦੇ ਪਾ ਲੈਣੇ ਆ, ਤੇ ਉਹਦੇ ਵਿੱਚ ਇੱਕ ਛੋਟਾ ਚਮਚਾ ਜਿਹੜਾ ਹੈਗਾ ਉਹ ਹਨੀ ਦਾ ਪਾ ਲੈਣਾ, ਠੀਕ ਹੈ, ਤੇ ਉਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਗਾ। ਚੰਗੇ ਤਰੀਕੇ ਨਾਲ ਮਿਕਸ ਕਰਕੇ ਤੁਸੀਂ ਫੇਸ ਤੇ ਲਗਾਉਣਾ ਗਾ, ਠੀਕ ਹੈ, ਤੇ ਦਸ ਮਿੰਟ ਤੱਕ ਤੁਸੀਂ ਰੱਖਣਾ ਗਾ। ਦਸ ਮਿੰਟ ਰੱਖ ਕੇ ਫਿਰ ਚੰਗੀ ਤਰੀਕੇ ਨਾਲ ਫਿੰਗਰਸ ਨਾਲ ਉਹਦੀ ਮਸਾਜ ਕਰਕੇ ਇਸ ਤੋਂ ਬਾਅਦ ਤੁਸੀਂ ਆਪਣਾ ਫੇਸ ਆ ਜਿਹੜਾ ਉਹ ਚੰਗੇ ਤਰੀਕੇ ਨਾਲ ਵਾਸ਼ ਕਰ ਲੈਣਾ ਗਾ, ਠੀਕ ਹੈ। ਤੁਹਾਨੂੰ ਉਦੋਂ ਹੀ ਤੁਰੰਤ ਰਿਜ਼ਲਟ ਆ ਜਿਹੜਾ ਉਹਦਾ ਦੇਖਣ ਨੂੰ ਮਿਲੂਗਾ। ਤੁਹਾਡੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਮੋਇਸਚਰਾਈਜ਼ ਹੋ ਜੂਗੀ, ਠੀਕ ਹੈ। ਤੇ ਵਧੀਆ ਇਹ ਤੁਸੀਂ ਵਿੰਟਰ ਦੇ ਵਿੱਚ ਇਹ ਪੈਕ ਯੂਜ਼ ਕਰ ਸਕਦੇ ਹੋ। ਜੇ ਡੇਲੀ ਪੈਕ ਯੂਜ਼ ਕਰੋਗੇ ਤਾਂ ਤੁਹਾਡੇ ਕਾਫੀ ਸਾਰਾ ਜਿਹੜਾ ਫੇਸ ਦਾ ਉਹ ਫਰਕ ਪਊਗਾ। ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਬਟ ਜਿਨ੍ਹਾਂ ਕੋਲ ਵੀ ਟਾਈਮ ਆ ਤੁਸੀਂ ਇਹ ਚੀਜ਼ ਨੂੰ ਫੋਲੋ ਕਰ ਸਕਦੇ ਹੋ, ਠੀਕ ਹੈ। ਇਹ ਚੀਜ਼ਾਂ ਮੈਂ ਯੂਜ਼ ਕੀਤੀਆਂ ਹੋਈਆਂ ਪਰਸਨਲੀ, ਤਾਂ ਮੇਰੇ ਲਈ ਵਧੀਆ ਰਹੀਆਂ ਨੇ, ਬਟ ਜੇ ਕਿਸੇ ਦੀ ਸਕਿਨ ਤੇ ਕੋਈ ਪ੍ਰੋਬਲਮ ਆ, ਸੈਂਸਿਟਿਵ ਸਕਿਨ ਆ, ਤਾਂ ਤੁਸੀਂ ਪਲੀਜ਼ ਨਾ ਯੂਜ਼ ਕਰਿਓ। ਦੂਸਰਾ ਜਿਹੜਾ ਹੈਗਾ ਗਾ, ਦੋ ਵੱਡੇ ਚਮਚ ਤੁਸੀਂ ਦਹੀਂ ਦੇ ਲੈ ਲੈਣੇ ਆ, ਠੀਕ ਹੈ। ਦਹੀਂ ਦੇ ਦੋ ਵੱਡੇ ਚਮਚ ਲੈ ਕੇ ਉਹਦੇ ਵਿੱਚ ਦੋ ਚਮਚੇ ਪਾ ਲੈਣੇ ਆ ਲੈਮਨ ਜੂਸ ਦੇ, ਠੀਕ ਹੈ। ਉਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਿਓ, ਮਿਕਸ ਕਰਕੇ ਉਹਨੂੰ ਪ੍ਰੋਪਰ ਫੇਸ ਦੇ ਉੱਪਰ ਲਗਾ ਲਿਓ, ਠੀਕ ਹੈ। ਦਸ ਤੋਂ ਪੰਦਰਾਂ ਮਿੰਟ ਤੁਸੀਂ ਉਹਨੂੰ ਰੱਖਣਾ ਗਾ। ਰੱਖਣ ਤੋਂ ਬਾਅਦ ਫਿਰ ਤੁਸੀਂ ਉਹਨੂੰ ਵਾਸ਼ ਕਰ ਲੈਣਾ ਗਾ, ਠੀਕ ਹੈ, ਮਸਾਜ ਕਰਕੇ ਵਾਸ਼ ਕਰ ਲੈਣਾ ਗਾ। ਤਾਂ ਤੁਸੀਂ ਸਕਿਨ ਦੇਖਿਓ ਵੀ ਸਕਿਨ ਤੁਹਾਡੀ ਬਹੁਤ ਸੋਹਣਾ ਸੋਹਣੀ ਗਲੋ ਕਰੂਗੀ, ਨਾਲੇ ਸੌਫਟ ਹੋ ਜੂਗੀ ਸਕਿਨ। ਜਿਹੜੇ ਵੀ ਆਪਣੇ ਰਿੰਕਲਸ ਵਗੈਰਾ ਹੁੰਦੇ ਆ ਇਹ ਵੀ ਕਲੀਅਰ ਹੋ ਜਾਂਦੇ ਆ ਇਹ ਪੈਕ ਨਾਲ। ਥਰਡ ਪੈਕ ਜਿਹੜਾ ਹੈਗਾ ਗਾ ਬਾਈ, ਜੇ ਤੁਹਾਡੀ ਸਕਿਨ ਆਪਾਂ ਕਹਿੰਦੇ ਨਾ ਆਪਣੀ ਸਕਿਨ ਲਟਕਦੀ ਆ, ਟਾਈਟ ਕਰਨਾ ਤੁਸੀਂ ਸਕਿਨ ਨੂੰ ਚੰਗੇ ਤਰੀਕੇ ਨਾਲ, ਤਾਂ ਤੁਸੀਂ ਦੋ ਵੱਡੇ ਚਮਚ ਐਲੋਵੀਰਾ ਦੇ ਲੈ ਲੈਣੇ ਆ, ਠੀਕ ਹੈ, ਤੇ ਇੱਕ ਚਮਚ ਤੁਸੀਂ ਵਾਈਟ ਐਗ ਲੈ ਲੈਣਾ, ਵਾਈਟ ਐਗ ਜਿਹੜਾ ਹੁੰਦਾ ਗਾ, ਠੀਕ ਆ। ਉਹਨੂੰ ਮਿਕਸ ਕਰ ਲੈਣਾ ਗਾ, ਫੇਸ ਦੇ ਉੱਪਰ ਲਗਾ ਲੈਣਾ ਗਾ। ਦਸ ਤੋਂ ਪੰਦਰਾਂ ਮਿੰਟ ਤੱਕ ਤੁਸੀਂ ਫੇਸ ਤੇ ਲਗਾ ਕੇ ਰੱਖਣਾ ਗਾ। Then ਇਸ ਤੋਂ ਬਾਅਦ ਫੇਸ ਨੂੰ ਜਿਹੜਾ ਹੈਗਾ ਵਾਸ਼ ਕਰ ਲੈਣਾ ਗਾ, ਤਾਂ ਜਿਹੜਾ ਤੁਹਾਡਾ ਇਹਦੇ ਨਾਲ ਆ ਜਿਹੜੀ ਸਕਿਨ ਉਹ ਟਾਈਟ ਹੋਣ ਲੱਗ ਜੂਗੀ। ਜਿਵੇਂ ਕਾਫੀ ਕੁੜੀਆਂ ਦੇ ਮੈਨੂੰ ਕੁਐਸਚਨ ਹੁੰਦੇ ਆ ਵੀ ਦੀਦੀ ਵੀ ਸਕਿਨ ਨੂੰ ਕਿੱਦਾਂ ਅਸੀਂ ਟਾਈਟ ਕਰ ਸਕਦੇ ਆ। ਨੁਸਖੇ ਤਾਂ ਦੇਖੋ YouTube ਤੇ ਵੀ ਵਾਧੂ ਹੁੰਦੇ ਆ, ਪਰ ਮੈਨੂੰ ਸਪੈਸ਼ਲ ਕਿਹਾ ਜਾਂਦਾ ਵੀ ਦੀਦੀ ਤੁਹਾਡੀ ਚੰਗੀ ਤਰੀਕੇ ਨਾਲ ਸਮਝ ਆ ਜਾਂਦੀ ਆ, ਵੀ ਤੁਹਾਡਾ ਸਾਨੂੰ ਸਮਝਾਉਣ ਦਾ ਤਰੀਕਾ ਬੜਾ ਵਧੀਆ ਲੱਗਦਾ, ਤਾਂ ਤੁਸੀਂ ਸਾਨੂੰ ਉਸ ਤਰੀਕੇ ਨਾਲ ਦੱਸੋ, ਠੀਕ ਹੈ, ਤਾਂ ਆਪਾਂ ਉਸ ਤਰੀਕੇ ਨਾਲ ਤੁਹਾਨੂੰ ਸਮਝਾ ਰਹੇ ਹਾਂ। ਇਸ ਤੋਂ ਬਾਅਦ ਜੇ ਆਪਾਂ ਸਕਿਨ ਨੂੰ, ਆਪਣੀ ਸਕਿਨ ਵੈਸੇ ਆਪਣਾ ਰੰਗ ਗੋਰਾ ਗਾ, ਪਰ ਕਿਸੇ ਕਾਰਨ ਕਰਕੇ ਜਾਂ ਧੂੜ ਮਿੱਟੀ ਕਰਕੇ ਜਾਂ ਡਸਟ ਕਰਕੇ ਜਾਂ ਮਤਲਬ ਕਿ ਪੋਲਿਊਸ਼ਨ ਕਰਕੇ ਆਪਣੀ ਸਕਿਨ ਜਿਹੜੀ ਹੈਗੀ ਆ ਬਲੈਕ ਪੈ ਗਈ ਆ ਜਾਂ ਥੋੜ੍ਹਾ ਜਿਹਾ ਡਾਰਕ ਹੋ ਗਿਆ ਕਲਰ, ਤਾਂ ਤੁਸੀਂ ਦੋ ਵੱਡੇ ਚਮਚ ਕੋਕੋਨਟ ਆਇਲ ਦੇ ਲੈਣੇ ਆ ਤੇ ਉਹਦੇ ਵਿੱਚ ਦੋ ਛੋਟੇ ਚਮਚ ਪਾ ਲੈਣੇ ਆ ਟਰਮੈਰਿਕ ਦੇ, ਠੀਕ ਆ, ਹਲਦੀ। ਤਾਂ ਉਹਨੂੰ ਮਿਕਸ ਕਰ ਲੈਣਾ ਚੰਗੇ ਤਰੀਕੇ ਨਾਲ। ਮਿਕਸ ਕਰਕੇ ਦਸ ਤੋਂ ਪੰਦਰਾਂ ਮਿੰਟ ਆਪਦੇ ਫੇਸ ਤੇ ਲਗਾ ਕੇ ਰੱਖਣਾ। Then ਇਸ ਤੋਂ ਬਾਅਦ ਤੁਸੀਂ ਫੇਸ ਨੂੰ ਆ ਜਿਹੜਾ ਉਹ ਚੰਗੇ ਤਰੀਕੇ ਨਾਲ ਵਾਸ਼ ਕਰ ਲੈਣਾ ਗਾ, ਠੀਕ ਹੈ। ਤਾਂ ਇਹਦੇ ਨਾਲ ਜੇ ਤੁਸੀਂ ਇਹ ਯੂਜ਼ ਕਰੋਗੇ ਤਾਂ ਤੁਹਾਡੀ ਜਿਹੜੀ ਟੈਨਿੰਗ ਆ, ਠੀਕ ਹੈ, ਤੇ ਰੰਗ ਆ ਜਿਹੜਾ ਉਹ ਸਾਫ਼ ਹੋਣ ਲੱਗ ਜੂਗਾ ਤੇ ਟੈਨਿਕ ਟੈਨਿੰਗ ਆ ਜਿਹੜੀ ਉਹ ਰਿਮੂਵ ਹੋਣ ਲੱਗ ਜੂਗੀ। ਇਹ ਜਿਹੜੇ ਚਾਰ ਪੈਕ ਨੇ ਇਹ ਬਹੁਤ ਵਧੀਆ ਨੇ ਤੇ ਤੁਸੀਂ ਇਹਨੂੰ ਵਿੰਟਰ ਦੇ ਵਿੱਚ ਯੂਜ਼ ਕਰ ਸਕਦੇ ਹੋ, ਠੀਕ ਹੈ। ਹੋਰ ਵੀ ਕਾਫੀ ਤਰ੍ਹਾਂ ਦੇ ਆਪਣੇ ਕੋਲ ਪੈਕ ਵਗੈਰਾ ਹੁੰਦੇ ਆ, ਠੀਕ ਆ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਜਿਵੇਂ ਓਪਨ ਪੋਰਸ ਲਈ ਹੁੰਦਾ ਗਾ, ਠੀਕ ਹੈ, ਤੇ ਜਿਵੇਂ ਤੁਸੀਂ ਬਾਈ ਜਿਹੜੀ ਆਪਣੇ ਕੋਲ ਘਰੇ ਹੁੰਦੀ ਆ, ਠੀਕ ਹੈ, ਬੇਸਣ ਹੁੰਦਾ ਗਾ, ਬੇਸਣ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਸਕਦੇ ਹੋ, ਥੋੜ੍ਹਾ ਜਿਹਾ ਹਨੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਕੱਚਾ ਦੁੱਧ ਪਾ ਸਕਦੇ ਹੋ ਤੇ ਦਹੀਂ ਪਾ ਸਕਦੇ ਹੋ। ਉਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਫੇਸ ਤੇ ਲਗਾਉਂਗੇ ਤਾਂ ਫੇਸ ਆ ਜਿਹੜਾ ਉਹ ਬਹੁਤ ਵਧੀਆ ਗਲੋ ਕਰਦਾ ਗਾ, ਗਲੋਇੰਗ ਫੇਸ ਹੋ ਜਾਂਦਾ ਪੂਰਾ ਸੋਹਣਾ, ਠੀਕ ਆ। ਉਹਦੇ ਨਾਲ ਆ ਜਿਹੜੀ ਚਿਹਰੇ ਤੇ ਚਮਕ ਆਉਂਦੀ ਹੈ। ਜੇ ਕਿਤੇ ਆਪਾਂ ਜਾਣਾ ਗਾ ਤਾਂ ਆਪਾਂ ਰਾਤੋਂ ਰਾਤ ਉਹ ਜਿਹੜਾ ਫੇਸ ਪੈਕ ਆ ਉਹ ਬਣਾ ਕੇ ਲਾ ਸਕਦੇ ਹਾਂ, ਠੀਕ ਆ। ਤਾਂ ਉਹਦੇ ਨਾਲ ਸਕਿਨ ਆ ਜਿਹੜੀ ਉਹ ਸਾਫ਼ ਹੋਣ ਲੱਗ ਜਾਂਦੀ ਆ, ਠੀਕ ਹੈ, ਤੇ ਤੁਹਾਡਾ ਮੇਕਅਪ ਆ ਜਿਹੜਾ ਉਹ ਵੀ ਬਹੁਤ ਵਧੀਆ ਰਹਿੰਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਆਪਣਾ ਕਿਸੇ ਦਾ ਮੇਕਅਪ ਕਾਲਾ ਹੋ ਜਾਂਦਾ ਗਾ, ਠੀਕ ਆ, ਤਾਂ ਮੇਕਅਪ ਕਾਲਾ ਜਿਹੜਾ ਹੋ ਜਾਂਦਾ ਗਾ ਉਹਦਾ ਕਾਰਨ ਕੀ ਹੁੰਦਾ ਵੀ ਆਪਾਂ ਸਕਿਨ ਨੂੰ ਚੰਗੇ ਤਰੀਕੇ ਨਾਲ ਪ੍ਰਪੇਅਰ ਨਹੀਂ ਕਰਦੇ। ਜਿੰਨਾ ਟਾਈਮ ਆਪਾਂ ਸਕਿਨ ਨੂੰ ਚੰਗੇ ਤਰੀਕੇ ਨਾਲ ਪ੍ਰਪੇਅਰ ਨਹੀਂ ਨਾ ਕਰਦੇ, ਓਨਾ ਟਾਈਮ ਆਪਣੀ ਸਕਿਨ ਆ ਜਿਹੜੀ ਉਹ ਤੇ ਮੇਕਅਪ ਆ ਜਿਹੜਾ ਉਹ ਬਲੈਕ ਹੋਊਗਾ ਹੀ ਹੋਊਗਾ। ਜਿਵੇਂ ਤੁਸੀਂ ਹੋ, ਹੁਣ ਆਪਾਂ ਸੈਲੂਨ ਦੇ ਵਿੱਚ ਮੇਕਅਪ ਕਰਵਾਉਣ ਵਗ ਜਾਂਦੇ ਹਾਂ, ਉਹ ਚੰਗੇ ਤਰੀਕੇ ਨਾਲ ਆਪਾਂ ਨੂੰ ਪਹਿਲਾਂ, ਠੀਕ ਹੈ, ਸੀਟੀਐਮ ਦਿੰਦੇ ਆ, ਸਕਿਨ ਆਪਣੀ ਪਹਿਲਾਂ ਉਹ ਕਲੀਅਰ ਕਰਦੇ ਆ। ਪਹਿਲਾਂ ਉਹ ਤੁਹਾਨੂੰ ਸਕਿਨ ਨੂੰ ਪੂਰਾ ਚੰਗੇ ਤਰੀਕੇ ਨਾਲ ਸਾਫ਼ ਕਰਨਗੇ, ਫਿਰ ਉਹ ਕਲੀਨਜ਼ਰ ਕਰਨਗੇ, ਫਿਰ ਮੋਇਸਚਰਾਈਜ਼ਰ ਕਰਨਗੇ, ਠੀਕ ਹੈ, ਮਸਾਜ ਦੇ ਕੇ ਫਿਰ ਇਸ ਤੋਂ ਬਾਅਦ ਮੇਕਅਪ ਸਟਾਰਟ ਕਰਦੇ ਆ। ਤਾਂ ਤੁਸੀਂ ਵੀ ਜਦੋਂ ਮੇਕਅਪ ਕਰਦੇ ਹੋ ਹੁੰਦੀ ਹੋ, ਸਭ ਤੋਂ ਪਹਿਲਾਂ ਚੰਗੇ ਤਰੀਕੇ ਨਾਲ ਫੇਸ ਨੂੰ ਫੇਸ ਵਾਸ਼ ਕਰੋ, ਠੀਕ ਹੈ। ਉਸ ਤੋਂ ਬਾਅਦ, ਠੀਕ ਹੈ, ਆਪਣੇ ਫੇਸ ਦੇ ਉੱਪਰ ਜੋ ਵੀ ਤੁਸੀਂ ਲਗਾਉਣੇ ਹੋ, ਠੀਕ ਹੈ, ਪਹਿਲਾਂ ਫੇਸ ਵਾਸ਼ ਕਰਕੇ ਜੋ ਵੀ ਤੁਸੀਂ ਮਾਸਕ ਲਗਾਉਣਾ ਚਾਹੁੰਦੇ ਹੋ, ਉਸ ਤੋਂ ਪਹਿਲਾਂ ਮਾਸਕ ਲਗਾ ਲਓ। ਮੇਕਅਪ ਤੋਂ ਪਹਿਲਾਂ ਮਾਸਕ ਜ਼ਰੂਰ ਲਗਾਓ। ਉਹ ਮਾਸਕ ਨਾਲ ਜਿੰਨਾ ਵੀ ਤੁਹਾਡੀ ਸਕਿਨ ਪ੍ਰੋਬਲਮ ਹੋਊਗੀ, ਉਹ ਸੈੱਟ ਹੋ ਜਾਣੀ ਆ, ਠੀਕ ਹੈ। Then ਇਸ ਤੋਂ ਬਾਅਦ ਫਿਰ ਤੁਸੀਂ ਮਤਲਬ ਕਿ ਮੋਇਸਚਰਾਈਜ਼ਰ ਕਰਨਾ, ਠੀਕ ਹੈ, ਸੀਰਮ ਵਗੈਰਾ ਲਗਾਉਣੇ ਹੋ ਉਹ ਲਗਾਇਓ, ਸਨਸਕਰੀਨ ਲਗਾਉਣੇ ਹੋ, ਮੋਇਸਚਰਾਈਜ਼ਰ ਲਗਾਉਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਪ੍ਰਾਈਮਰ ਵਗੈਰਾ ਲਗਾ ਕੇ ਫਿਰ ਤੁਸੀਂ ਮੇਕਅਪ ਦੇ ਜਿਹੜੇ ਸਟੈਪ ਨੇ ਉਹ ਬਾਅਦ 'ਚ ਲਗਾਉਣੇ। ਜਿੰਨੇ ਵੀ ਮੇਕਅਪ ਦੇ ਸਟੈਪ ਆ ਉਹ ਬਾਅਦ 'ਚ ਫੋਲੋ ਕਰਨੇ ਆ। ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਚੀਜ਼ ਤੁਸੀਂ ਕਰਨੀ ਆ ਉਹ ਇਹ ਤਰੀਕਾ ਜਿਹੜਾ ਅਪਣਾਉਣਾ ਹੀ ਅਪਣਾਉਣਾ। ਉਸ ਤੋਂ ਬਾਅਦ ਮੇਕਅਪ ਕਰੋਗੇ ਨਾ, ਮੇਕਅਪ ਕਦੇ ਕਾਲਾ ਨਹੀਂ ਪਊਗਾ ਤੁਹਾਡਾ, ਠੀਕ ਹੈ। ਬਾਕੀ ਤੁਸੀਂ ਨਾਈਟ ਸਕਿਨ ਕੇਅਰ ਆ ਜਿਹੜਾ ਉਹ ਵੀ ਯੂਜ਼ ਕਰੋ। ਜਿਨ੍ਹਾਂ ਦੇ ਛੋਟੇ ਬੱਚੇ ਆ, ਮੈਂ ਸਮਝ ਸਕਦੀ ਹਾਂ ਬਾਈ ਟਾਈਮ ਨਹੀਂ ਹੁੰਦਾ ਹਨਾ, ਬਟ ਜਿਨ੍ਹਾਂ ਕੋਲ ਟਾਈਮ ਹੈਗਾ, ਤੁਸੀਂ ਆਪਦੀ ਸਕਿਨ ਕੇਅਰ ਨਾਈਟ ਟਾਈਮ ਵੀ ਪ੍ਰੋਪਰ ਕਰੋ, ਠੀਕ ਹੈ। ਫੇਸ ਵਾਸ਼, ਠੀਕ ਹੈ, ਪ੍ਰੋਪਰ ਤਰੀਕੇ ਨਾਲ ਉਹਨੂੰ ਮੋਇਸਚਰਾਈਜ਼ਰ ਕਰਨਾ, ਠੀਕ ਹੈ, ਨਾਈਟ ਕਰੀਮ ਲਗਾਉਣੀ, ਆਪਦੀ ਅੱਖਾਂ ਦੇ ਨੀਚੇ ਕਰੀਮ ਲਗਾਉਣੀ, ਠੀਕ ਹੈ, ਪ੍ਰੋਪਰ ਤਰੀਕੇ ਨਾਲ। ਸਵੇਰੇ ਵੀ ਸਨਸਕਰੀਨ ਵਗੈਰਾ ਲਗਾਉਣੀ, ਦਿਨ ਦੇ ਵਿੱਚ ਛੇ ਛੇ ਘੰਟਿਆਂ ਬਾਅਦ ਸਨਸਕਰੀਨ ਲਗਾਉਣੀ। ਸਕਿਨ ਨੂੰ ਪ੍ਰਪੇਅਰ ਰੱਖਿਆ ਕਰੋ ਪੂਰਾ, ਫਿਰ ਹੀ ਸਕਿਨ ਦਾ ਫਰਕ ਪੈਂਦਾ ਗਾ, ਨਹੀਂ ਤਾਂ ਸਕਿਨ ਦਾ ਕੋਈ ਫਰਕ ਨਹੀਂ ਪੈਂਦਾ। ਬਟ ਜਿਨ੍ਹਾਂ ਦਾ ਕੰਮ ਹੀ ਇਦਾਂ ਦਾ ਹੁੰਦਾ ਹਨਾ, ਬਟ ਜੋ ਬੰਦਾ ਟਾਈਮ ਕੱਢ ਸਕਦਾ, ਜਿਹੜਾ ਬੰਦਾ ਟਾਈਮ ਕੱਢ ਸਕਦਾ ਉਹ ਜ਼ਰੂਰ ਆਪਦੀ ਸਕਿਨ ਦੀ ਕੇਅਰ ਕਰਿਆ ਕਰੋ। ਜਿਨ੍ਹਾਂ ਕੋਲ ਦੇਖੋ ਮੇਰੇ ਵਰਗਿਆਂ ਕੋਲ ਟਾਈਮ ਹੀ ਨਹੀਂ ਹੁੰਦਾ, ਕੰਮ ਵੀ ਮੇਰਾ ਇਦਾਂ ਦਾ ਗਾ ਤੇ ਜੁਝਾਰ ਦਾ ਵੀ ਥੋੜ੍ਹਾ ਜਿਹਾ ਬੱਚਾ ਛੋਟਾ, ਜਿਨ੍ਹਾਂ ਦੇ ਬੇਬੀ ਛੋਟੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਟਾਈਮ ਕੱਢਣਾ ਬਹੁਤ ਔਖਾ ਹੁੰਦਾ। ਤਾਂ ਇਹ ਵਾਲੇ ਜਿਹੜੇ ਤੁਸੀਂ ਵਿੰਟਰ ਦੇ ਵਿੱਚ ਇਹ ਵਾਲੇ ਮਾਸਕ ਆ ਜਿਹੜੇ ਉਹ ਯੂਜ਼ ਕਰ ਸਕਦੇ ਹੋ, ਇਹਨਾਂ ਦਾ ਰਿਜ਼ਲਟ ਬੈਸਟ ਆ, ਹੰਡਰਡ ਪਰਸੈਂਟ ਪਰਸੈਂਟ ਆ ਜਿਹੜਾ ਰਿਜ਼ਲਟ ਮਿਲੂਗਾ ਤੁਹਾਨੂੰ, ਠੀਕ ਹੈ। ਬਾਕੀ ਲੋਹੜੀ ਦੇ ਫੰਕਸ਼ਨ ਆ ਰਿਹਾ ਤੇ ਵੈਡਿੰਗ ਸੀਜ਼ਨ ਆਗਾ, ਠੀਕ ਹੈ, ਇਹਦੇ ਵਿੱਚ ਤੁਸੀਂ ਆਪਦੀ ਸਕਿਨ ਨੂੰ ਵਧੀਆ ਕਰ ਸਕਦੇ ਹੋ, ਠੀਕ ਹੈ, ਇਹ ਪੈਕ ਯੂਜ਼ ਕਰਕੇ, ਠੀਕ ਹੈ। ਜਿਨ੍ਹਾਂ ਦੀ ਵੀ ਸਕਿਨ ਨੂੰ ਜੋ ਜੋ ਪ੍ਰੋਬਲਮ ਆ, ਤੁਸੀਂ ਇਹਨਾਂ ਦੇ ਵਿੱਚੋਂ ਪੈਕ ਦੇ ਵਿੱਚੋਂ ਇੱਕ ਸਿਲੈਕਟ ਕਰਕੇ ਇਹ ਵਾਲੇ ਆ ਜਿਹੜੇ ਯੂਜ਼ ਕਰ ਸਕਦੇ ਹੋ, ਤਾਂ ਤੁਹਾਨੂੰ ਰਿਜ਼ਲਟ ਮਿਲੂ, ਠੀਕ ਹੈ ਜੀ। ਇਹ ਵਾਲੇ ਪੈਕ ਆ, ਚੰਗੇ ਲੱਗੇ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਇਹਨਾਂ ਨੂੰ। ਲਓ ਜੀ, ਆਪਾਂ ਪਹੁੰਚ ਗਏ ਕੇ ਸੈਵਨ ਬ੍ਰਾਈਡਲ ਸਟੂਡੀਓ।
ਹੈਲੋ।
ਲੋਹੜੀ ਦੇ ਫੰਕਸ਼ਨ ਆ ਗਏ ਬਈ, ਤਾਂ ਕਰਕੇ ਆਪਾਂ ਸੋਚਿਆ ਆਪਾਂ ਵੀ ਕੋਈ ਕਲੀਨ ਅਪ ਵਗੈਰਾ ਲੈ ਲਈਏ, ਪੈਕ ਵਗੈਰਾ ਹਨਾ। ਤੇ ਮੈਂ ਅੱਜ ਹੋਮ ਰੈਮੀਡੀਜ਼ ਵੀ ਦੱਸ ਰਹੀ ਸੀ ਕੁੜੀਆਂ ਨੂੰ, ਜੇ ਨੈਚ ਉਹਦੀ ਰਿਜ਼ਲਟ ਚਾਹੀਦਾ, ਉਹਦੀ ਚਾਹੀਦਾ, ਫਿਰ ਤੁਸੀਂ ਸੈਲੂਨ ਵਿਜ਼ਿਟ ਕਰ ਸਕਦੇ ਹੋ।
ਓਕੇ। ਹਾਂਜੀ, ਆਪਾਂ ਵੀ ਕੋਈ ਜ਼ਿਆਦਾ ਕੈਮੀਕਲ ਨਹੀਂ ਯੂਜ਼ ਕਰਦੇ ਹੈਗੇ, ਨੈਚੁਰਲ ਤਰੀਕੇ ਨਾਲ ਹੀ ਤੁਹਾਡੀ ਸਕਿਨ ਕਲੀਨ ਕਰਕੇ ਦੇਵਾਂਗੇ।
ਹੂੰ ਮਤਲਬ ਨੈਚੁਰਲ ਪ੍ਰੋਡਕਟ ਯੂਜ਼ ਕਰਦੇ ਹੋ ਤੁਸੀਂ, ਠੀਕ ਹੈ।
ਹਾਂਜੀ ਹਾਂਜੀ, ਨੈਚੁਰਲ।
ਦੀਦੀ ਕਹਿੰਦੇ ਮਨਪ੍ਰੀਤ ਤੂੰ ਅੱਜ ਕਲੀਨ ਅਪ ਕਰਵਾ ਕੇ ਦੇਖ ਵੀ ਤੂੰ ਭੁੱਲ ਜਾਏਂਗੀ, ਫਿਰ ਤੂੰ ਇੱਥੇ ਹੀ ਕਰਵਾਇਆ ਕਰੇਂਗੀ।
ਹਾਂਜੀ।
ਕੱਲ੍ਹ ਨੂੰ ਲੋਹੜੀ ਹੈ, ਤਾਂ ਕਰਕੇ ਆਪਾਂ ਕਲੀਨ ਅਪ ਵਗੈਰਾ ਕਰਵਾ ਲਈਏ, ਠੀਕ ਹੈ। ਤੇ ਇਹ ਸੈਲੂਨ ਹੁਣ ਆਪਣਾ ਨੀਚੇ ਆ ਗਿਆ, ਪਹਿਲਾਂ ਪ੍ਰੀਤੀ ਲਹਿੰਗਾ ਹਾਊਸ ਦੇ ਉੱਪਰ ਸੀਗਾ, ਫੋਰਥ ਫਲੋਰ ਤੇ।
ਪਹਿਲਾਂ ਫੋਰਥ ਫਲੋਰ ਤੇ ਸੀਗਾ, ਹੁਣ ਹਾਂ, ਹੁਣ ਗਰਾਊਂਡ ਫਲੋਰ।
ਹਾਂਜੀ, ਤੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਨੂੰ ਕੋਈ ਸੈਲੂਨ ਰੈਕਮੈਂਡ ਕਰ ਦਿਓ, ਠੀਕ ਹੈ। ਇਹ ਸੈਲੂਨ ਆਪਣਾ ਜਿੱਥੇ ਕੈਲਾਸ਼ ਲਹਿੰਗਾ ਹਾਊਸ ਆ, ਉੱਥੇ ਨੀਚੇ ਹੈ ਕੇ ਸੈਵਨ ਬ੍ਰਾਈਡਲ ਸਟੂਡੀਓ, ਲਹਿੰਗਿਆਂ ਵਾਲੀ ਗਲੀ 'ਚ।
ਲਹਿੰਗੇ ਵਾਲੀ ਗਲੀ 'ਚ।
ਵਿਜ਼ਿਟ ਕਰ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਸਾਰੀ ਡਿਟੇਲ ਤੁਸੀਂ ਮਿਲੋਗੇ, ਪੁੱਛੋਗੇ ਇਹਨਾਂ ਨੂੰ, ਸਾਰੀ ਡਿਟੇਲ ਤੁਹਾਨੂੰ ਮਿਲ ਕੇ ਦੇ ਦੇਣਗੇ। ਲੋ ਬਈ, ਰਣਵਿੰਦਰ ਸਿੰਘ ਜੀ ਲੱਗੇ ਹੋਇਆ ਫੋਨ ਤੇ ਨੇ। ਪਾਣੀ ਪੀ ਲਿਆ? ਸਹੀ ਸਹੀ ਦੱਸੋ।
ਉਹ ਫੜਨ ਵਾਲਾ ਕਿੱਥੇ ਆ ਜਿਹਨੂੰ ਫੜ ਕੇ ਪੀਂਦਾ ਹੁੰਦਾ ਇਹ?
ਉਹ ਪਤਾ ਨਹੀਂ ਕਿੱਧਰ ਇਹਨਾਂ ਨੇ ਸੁੱਟਤਾ ਕੁੜੀਆਂ ਨੇ, ਜਾਂ ਉੱਪਰ ਪਿਆ ਹੁਣ ਆਪਾਂ ਚੱਕ ਲਿਆਉਣੇ। ਤੇ ਹੁਣ ਆਪਾਂ ਸਮਾਨ ਰੱਖੀਏ, ਚੱਲੀਏ ਫਿਰ, ਹਨਾ, ਟਾਈਮ ਨਾਲ ਘਰੇ ਚੱਲੀਏ।
ਹੋਰ ਯਾਰ।
ਆ ਦੇਖੋ, ਆ ਦੇਖੋ, ਆ ਦੇਖੋ, ਪਾਪਾ ਪਾਪਾ ਪਾਪਾ। ਹਾਂਜੀ ਬਈ, ਤਾਂ ਇਹ ਸੀਗਾ ਮੇਰਾ ਇਹ ਸੀਗਾ ਮੇਰਾ ਅੱਜ ਦਾ ਬਲੌਗ। ਮੈਂ ਤੁਹਾਨੂੰ ਸਪੈਸ਼ਲ ਦੱਸਣੇ ਸੀਗੇ ਨੁਸਖੇ, ਠੀਕ ਹੈ, ਮਨਪ੍ਰੀਤ ਕੌਰ ਸੀਵੀਆ ਦੇ ਨੁਸਖੇ, ਤੇ ਮੈਂ ਨੁਸਖੇ ਦੱਸਣੇ ਸੀਗੇ ਤੁਹਾਨੂੰ, ਤਾਂ ਇਹ ਤੁਸੀਂ ਸਕਿਨ ਤੇ ਲਾਗੂ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਮਿਲਾਂਗੇ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ, ਕੱਲ ਨੂੰ ਮਿਲਾਂਗੇ, ਠੀਕ ਹੈ। ਲੋਹੜੀ ਵਾਲਾ ਜੇ ਮੇਕਅਪ ਚਾਹੀਦਾ ਹੋਇਆ ਜ਼ਰੂਰ ਦੱਸਿਓ, ਜਲਦੀ ਵੀਡੀਓ ਲੈ ਕੇ ਆਉਂਗੀ ਮੈਂ ਤੁਹਾਡੇ ਲਈ, ਠੀਕ ਹੈ, ਵਿਦ ਸੂਟ ਸੋਹਣਾ ਜਿਹਾ ਪਾ ਕੇ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਫੋਲੋ ਕਰ ਸਕਦੇ ਹੋ ਤੁਸੀਂ ਬਈ ਮੇਰਾ ਇੰਸਟਾਗ੍ਰਾਮ ਚੈਨਲ ਮਨਪ੍ਰੀਤ ਕੌਰ ਸੀਵੀ ਵਾਲਾ, ਜਿੱਥੇ ਸੂਟਾਂ ਦੀਆਂ ਸਾਰੀਆਂ ਵੀਡੀਓਜ਼ ਹੁੰਦੀਆਂ। ਇੱਕ ਆਪਣਾ ਕਪਲ ਪੇਜ ਆ ਮਿਸਟਰ ਐਂਡ ਮਿਸਿਸ ਸੀਵੀ ਵਾਲਾ, ਠੀਕ ਆ, ਉੱਥੇ ਆਪਣੀਆਂ ਦੂਸਰੀਆਂ ਵੀਡੀਓਜ਼ ਹੁੰਦੀਆਂ ਨੇ, ਠੀਕ ਹੈ। ਹੁਣ ਆਪਾਂ ਘਰੇ ਜਾਂਦੇ ਆ ਬਈ, ਕੰਮ ਧੰਦਾ ਨਿਬੇੜ ਕੇ, ਠੀਕ ਹੈ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye bye, thank you.